ਮਹਾਰਾਜ ਜੀ।
ਉਹ ਬੱਲੇ, ਹਾਲ ਚਾਲ ਆ?
ਵਧੀਆ ਵਧੀਆ। ਹਾਲ ਕਾਦੇ ਭਰਾਵਾ, ਹਾਲ ਕੰਮ ਖਰਾਬ ਹੀ ਆ।
ਯਾਰ ਮੇਰਾ ਤਾਂ ਆਪ ਯਾਰ ਕੰਮ ਖਰਾਬ ਹੋਇਆ ਪਿਆ, ਦੋ ਦਿਨ ਹੋ ਗਏ ਨੀਂਦ ਨਹੀਂ ਆਉਂਦੀ ਪਈ, ਸਰੀਰ ਟੁੱਟਿਆ ਟੁੱਟਿਆ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਸਾਲੇ ਕੰਮ ਕਰ, ਆਪਣੇ ਕੋਲ ਹੈ ਨਹੀਂ ਅਜੇ ਪੈਸੇ।
ਕੀ ਕਰਾਂ? ਤੇ ਮੇਰੇ ਕੋਲ ਕਿਹੜਾ ਹੈਗੇ ਆ?
ਮੈਂ ਤਾਂ ਤੈਨੂੰ ਕਹਿਣ ਲੱਗਿਆ ਵੀ ਘੁੱਟ ਘੁੱਟ ਕਰੀਏ ਅੱਜ।
ਉਹ ਯਾਰ ਮੈਂ ਤਾਂ ਆਪ ਪੈਸੇ ਕੋਲ ਨਹੀਂ ਹੈਗੇ, ਬੋਤਲਾਂ ਇੰਨੀਆਂ ਮਹਿੰਗੀਆਂ ਹੋਈਆਂ, ਕੀ ਕਰੀਏ ਯਾਰ? ਕੋਈ ਇਲਾਜ ਜੁਗਾੜ ਯਾਰ।
ਤੇ ਅੱਜ ਜੁਗਾੜ ਲਾਉਣ ਦੀ ਕਿਹੜੀ ਗੱਲ ਹੈ, ਸਰਪੰਚ ਸਾਹਿਬ ਜਿੰਦਾਬਾਦ।
ਉਹ
ਗਲੀ ਦਾ ਜਾ ਕੇ ਹਾਲ ਦੇਖੋ, ਮੀਂਹ ਪੈ ਜਾਂਦਾ ਸਾਡੇ ਗੋਡੇ ਇੱਥੇ ਇੱਥੇ ਤੱਕ ਲਿਬੜ ਜਾਂਦੇ ਉੱਥੇ ਗਾਰੇ ਨਾਲ। ਮਹਾਰਾਜ ਸੋਚੋ ਕੁਛ, ਪਿੰਡ ਦੇ ਮੋਹਤਬਰ ਸਾਹਿਬ ਗਾਂ ਤੁਹਾਡੇ ਹੱਥ ਸਰਪੰਚੀ ਆਉਣੀ ਤਾਂ ਆ ਜੇ ਤੁਸੀਂ ਪਿੰਡ ਦਾ ਕੁਛ ਕਰਨਾ ਆ।
ਵੋਟਾਂ ਤੋਂ ਪਹਿਲਾਂ ਤਾਂ ਕੁਛ ਵੀ ਨਹੀਂ ਕੀਤਾ। ਉਹ ਨਾ ਭਰਾਵਾ, ਸਰਪੰਚ ਤੋਂ ਅੱਗੇ ਵੀ ਲੈ ਕੇ ਆਏ ਸੀਗੇ ਮੋਟਰ ਤੇ ਜਾ ਕੇ।
ਉਹ ਟੈਨਸ਼ਨ ਕਾਹਤੇ ਲੈਣਾ ਯਾਰ, ਦੱਸ।
ਉਹ ਲੈ ਯਾਰ ਚੰਗੇ ਨਹੀਂ ਲੱਗਦੇ ਬਾਈ ਆਪਾਂ ਜਾਂਦੇ ਜਾਂਦੇ ਬਾਰ-ਬਾਰ।
ਆਹ ਸਰਪੰਚ ਨੂੰ ਆਪਾਂ ਪਾਉਣੀ ਮਿੱਠੀ ਗੋਲੀ ਤਾਂ ਕਰਕੇ ਗੱਲ ਆਪਾਂ ਮਿੰਟੋ ਮਿੰਟ ਹੀ ਬੋਤਲ ਲੈ ਕੇ ਆਓ।
ਅੱਛਾ ਦੇਖ ਲਾ ਭਰਾਵਾ, ਘਾਟਾ ਨਾ ਹੋ ਜਾਵੇ।
ਐਦਾਂ ਕਿੱਦਾਂ ਹੁੰਦੀ ਯਾਰ, ਤੇਰੇ ਨਾਲ ਮੈਂ ਆ, ਤੂੰ ਤੁਰ ਤਾਂ ਸਹੀ।
ਤੂੰ ਪਹਿਲਾਂ ਫੋਨ ਲਾ ਲਾ ਸਰਪੰਚ ਨੂੰ, ਕੀ ਕਹਿੰਦਾ ਆ।
ਮੈਂ ਕਿਹਾ ਟੈਨਸ਼ਨ ਹੀ ਨਾ ਲੈ।
ਜੇ ਸਰਪੰਚ ਨੂੰ ਮਿੱਠੀ ਗੋਲੀ ਦੇ ਕੇ ਲੈ ਆਂਦੀ ਬੋਤਲ, ਮੈਂ ਮੰਨ ਜਾਊਂਗਾ ਬਈ ਤੂੰ ਹੈਗਾ ਕੋਈ।
ਹੈਲੋ, ਹਾਂ,
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜੀ ਹਾਂਜੀ ਵਧੀਆ ਸਰਪੰਚ ਸਾਹਿਬ, ਹੋਰ ਸਿਹਤਾਂ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ? ਇਹ ਤਾਂ ਵਧੀਆ, ਤੁਸੀਂ ਸੁਣਾਓ ਹੋਰ?
ਹਾਂਜੀ ਵਧੀਆ ਸਰਪੰਚ ਸਾਹਿਬ, ਮਿਲਣਾ ਸੀ
ਆ ਜਾਓ, ਕੋਈ ਗੱਲ ਨਹੀਂ।
ਸਰਪੰਚ ਸਾਹਿਬ, ਮੋਟਰ ਤੇ ਹੀ ਆ?
ਨਹੀਂ, ਮੈਂ ਆਪਣੇ ਫਾਰਮ ਹਾਊਸ ਤੇ ਹੀ ਆ।
ਠੀਕ ਆ ਸਰਪੰਚ ਸਾਹਿਬ, ਆਏ ਹੋਏ ਅਸੀਂ, ਆ ਗਏ ਅਸੀਂ ਜੀ।
ਆ ਜਾਓ, ਆ ਜਾਓ ਜੇ, ਕੋਈ ਨਹੀਂ, ਕੋਈ ਨਹੀਂ।
ਕਿੱਦਾਂ ਉਹਨੂੰ ਗੱਲ?
ਤਾਂ ਗੱਲ ਤਾਂ ਗਈ ਆ ਬਣ, ਆਪਾਂ ਨੂੰ ਜਾਣਾ ਫਾਰਮ ਹਾਊਸ ਤੇ ਪੈਣਾ ਸਰਪੰਚ ਸਾਹਿਬ ਕੋਲ।
ਹਾਂ ਚੱਲ ਉੱਥੇ ਚੱਲ ਪੈਂਦੇ ਆ ਫਿਰ, ਕਿਹੜੀ ਆ, ਸਰੀਰ ਸੈੱਟ ਰਹੂਗਾ ਤਾਂ ਹੀ ਨਾ।
ਚੱਲੀਏ ਫੇ ਉਹਨੇ ਕਿਸੇ ਨਾ ਕਿਸੇ ਪਾਸੇ ਚੱਲ ਜਾਣਾ।
ਚੱਲ ਚੱਲ ਚੱਲ, ਆਪਾਂ ਚੱਲਦੇ ਆ।
ਚੱਲ
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਆ ਵਧੀਆ, ਤੁਸੀਂ ਸੁਣਾਓ?
ਇਹ ਤਾਂ ਠੀਕ ਹੈ ਜੀ।
ਆ ਵਧੀਆ ਵਧੀਆ, ਸਿਹਤਾਂ ਆਪਣੀ ਸੁਣਾਓ।
ਹੋਰ ਨਵੀਂ ਤਾਜ਼ੀ ਸੁਣਾਓ।
ਬਸ ਠੀਕ ਆ, ਹੋਰ?
ਬਸ ਵਧੀਆ।
ਹੋਰ ਕੋਈ ਗੱਲਬਾਤ ਆ?
ਸੁਣਾਓ ਫਿਰ ਕਿੱਦਾਂ ਜੀ, ਕਿੱਦਾਂ ਚੱਲ ਰਹੀ ਹੈ ਸਰਪੰਚੀ ਜੀ?
ਹੋਰ ਵਧੀਆ, ਤੁਸੀਂ ਸੁਣਾਓ? ਬਸ ਠੀਕ ਆ, ਵਧੀਆ, ਤੁਹਾਡੇ ਆਸਰੇ ਚੱਲੀ ਆ।
ਸਰਪੰਚੀ ਦੀਆਂ ਧੁੰਮਾਂ ਤਾਂ ਤੁਹਾਡੀਆਂ ਸਾਰੇ ਪਿੰਡ 'ਚ ਪਈਆਂ ਆ ਜੀ।
ਦੋ ਹਜ਼ਾਰ ਪਿੰਡਾਂ 'ਚ ਬੋਲਦੀਆਂ ਮਹਾਰਾਜ।
ਉਹ ਮੈਂ ਕਿਹਾ
ਮੈਂ ਕਹਿੰਦਾ ਟੋਰ ਦੇਖੋ ਸਰਪੰਚ ਸਾਹਿਬ ਦੀ।
ਉਹ ਏਦਾਂ ਹੀ ਆ ਵੀ ਸਰਪੰਚ, ਮਾੜੀ ਮੋਟੀ ਗੱਲ ਆ ਯਾਰ।
ਮੈਂ ਕਹਿੰਦਾ ਕਾਲਾ ਕੁੜਤਾ ਚਿੱਟਾ ਪਜਾਮਾ ਨਾਲ, ਕਿਆ ਬਾਤਾਂ ਬਈ ਸਰਪੰਚ ਸਾਹਿਬ।
ਉਹ ਇਹ ਵੀ ਭਰਾਵਾ ਓਏ,
ਨਾਲ ਹਰ ਐਨਕਾਂ ਨਵੀਆਂ ਜਿਹੀਆਂ ਲੱਗਦੀਆਂ ਨਾ, ਬਾਹਰਲੀਆਂ ਲੱਗਦੀਆਂ ਯਾਰ।
ਆ ਮੈਂ ਕਿਹਾ ਵਾਹ ਬਈ ਯਾਰ, ਦੱਸ ਇਹ
ਸਰਪੰਚ ਸਾਹਿਬ ਤਾਂ ਲੱਗਦੇ ਯਾਰ ਮੁੰਡੇ ਖੁੰਡੇ।
ਜ਼ਮਾਨੇ ਦੀਆਂ ਸਮਝੀ ਦੀ ਹੁੰਦੀ ਗੱਲ
ਅਹ ਮਹਾਰਾਜ, ਇਹ ਵੀ ਤੁਹਾਡੇ ਆਸਰੇ ਆ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਬਈ,
ਆ
ਗਾਹਾਂ ਵੋਟ,
ਕਿਆ ਬਾਤ।
ਲਿਆ
ਗਾਹਾਂ ਵੋਟਾਂ ਆਪਾਂ ਨਹੀਂ ਪਾਉਣੀਆਂ।
ਮੈਂ ਕਹਿੰਦਾ ਵੋਟਾਂ ਪਈਆਂ
ਲੈ ਵੋਟਾਂ ਪਾਉਣੀਆਂ ਕਿ ਅਸੀਂ ਗਾਂ ਪਾਉਣੀਆਂ ਵੀ ਹੈ ਜੀ।
ਆ ਆ ਕੀ ਆ?
ਹਾਂ, ਤੁਸੀਂ ਮਤਲਬ ਵੋਟਾਂ ਮੈਨੂੰ ਹੀ ਪਾਉਣੀਆਂ।
ਆਹ ਬੋਤਲ ਖਾਲੀ ਕੀਤੀ ਪਈ ਸਰਪੰਚ ਸਾਹਿਬ, ਇੱਥੇ ਰੱਖ।
ਖਾਲੀ
ਓਏ ਯਾਰ, ਉਹ ਮੁੰਡੇ ਬੈਠੇ ਸੀ, ਪੀ ਕੇ ਗਏ ਆ।
ਅੱਛਾ ਪਲਾ ਯਾਰ, ਜਿਹੜਾ ਆਉਂਦਾ ਉਹਨਾਂ ਨੂੰ ਤਾਂ ਬੋਤਲ ਤੋਂ ਜਾਣ ਜਾਣ ਹੀ ਦਿੰਦੇ, ਬੋਤਲ ਚੱਕੇ ਬਗੈਰ।
ਉਹ ਯਾਰ ਸਰਪੰਚ ਸਾਹਿਬ ਮਹਾਰਾਜ ਐਵੇਂ ਥੋੜੀ ਗੱਲ ਆ।
ਹਾਂ,
ਸਰਪੰਚ ਸਾਹਿਬ, ਜੋ ਤੁਸੀਂ ਕਰਤਾ ਪਿੰਡ 'ਚ, ਉਹ ਮੈਂ ਕਹਿੰਦਾ ਕੋਈ ਗਾਂਹ ਸਰਪੰਚ ਦਸ ਵਾਰੀ ਸਰਪੰਚੀ ਲੈ ਕੇ ਆ ਜਾਵੇ, ਕਿਸੇ ਤੋਂ ਨਹੀਂ ਹੋਣਾ।
ਨਹੀਂ ਕਰ ਸਕਦਾ, ਨਹੀਂ ਹੋਣੀ, ਹੋਣੀ ਨਹੀਂ ਜੀ, ਹੋਣੀ ਨਹੀਂ। ਮੈਂ ਕਹਿੰਦਾ
ਵਧੀਆ ਪਿੰਡ 'ਚ ਸਾਰਾ ਕੁਝ ਇਸ ਵੇਲੇ ਟੋਰੀ ਪਿੰਡ ਬਣਾ ਸਿੱਟਿਆ ਤੁਸੀਂ।
ਸਰਪੰਚ ਸਾਹਿਬ, ਮੈਂ ਕਹਿੰਦਾ ਪੂਰੇ ਪਿੰਡ 'ਚ ਤੁਹਾਡੀ ਟੌਰ ਆ। ਮੈਂ ਕਹਿੰਦਾ ਦਸਾਂ ਬਾਰਾਂ ਸਾਲਾਂ ਤੱਕ ਜਾਣੀ ਨਹੀਂ ਸਰਪੰਚ ਤੁਹਾਡੇ।
ਮਹਾਰਾਜ, ਗੱਲ ਹੈ ਕਿ ਇੱਦਾਂ ਸਰਪੰਚ ਸਾਹਿਬ, ਜੋ ਪਿੰਡ 'ਚ ਤੁਸੀਂ ਕਰਤਾ ਨਾ, ਵੀ ਮੈਂ ਕਹਿੰਦਾ ਕੋਈ ਬੰਦਾ ਦਸ
क्या बात है सर, क्या बात है सर, क्या बात, ये बात है। अरे सर क्या बात।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵਾਰੀ ਸਰਪੰਚੀ ਲੈ ਕੇ ਆ ਜਾਵੇ, ਇਹ ਕੰਮ ਨਹੀਂ ਹੋਣਾ।
ਮੈਂ ਕਹਿੰਦਾ ਮੈਂ ਕਹਿੰਦਾ ਬਹੁਤ ਵਧੀਆ ਜੀ, ਬਹੁਤ ਵਧੀਆ।
ਤਾਂ ਸਰਪੰਚ ਸਾਹਿਬ, ਹੁਣ ਹੋਰ ਸੁਣਾਓ ਫਿਰ ਕੋਈ ਗੱਲਬਾਤ।
ਆਹ ਲੈ ਚੱਕ ਯਾਰ ਤੂੰ।
ਇਹ ਸਰਪੰਚ ਪਾਣੀ ਹੈ ਜੀ ਸਰਪੰਚ ਸਾਹਿਬ?
ਉਹ ਦੇਸੀ ਘਰ ਦੀ ਕੱਢੀ ਆ।
ਇਹ ਤਾਂ ਅੱਛਾ ਦੇਸੀ ਘਰ ਦੇ, ਪਰ ਮੈਂ ਤਾਂ ਯਾਰ ਪੀਂਦਾ ਨਹੀਂਗਾ,
ਕਿਆ ਦੇਸੀ?
अबे साले।
ਦੇਸੀ ਨਹੀਂ ਸਰਪੰਚ ਸਾਹਿਬ, ਛੱਡੋ, ਘਰ ਦੀ ਗੱਡੀ ਰੱਖ ਵੇ ਕਾਕਾ ਥੱਲੇ।
ਦੇਸੀ ਨਹੀਂ ਪੀਂਦਾ। ਅੱਛਾ, ਹਾਂ,
ਸਰਪੰਚ ਸਾਹਿਬ, ਗੱਲ ਹੈਗੀ ਇਦਾਂ, ਮੈਂ ਕਿਸੇ ਤੋਂ ਗੱਲ ਸੁਣੀ ਇੱਕ, ਉਹ ਕਹਿੰਦੇ ਵੀ ਇੱਕ ਸਰਪੰਚ ਸਾਹਿਬ ਸੀਗੇ ਤਾਂ ਉਹਨਾਂ ਨੇ ਕਿਸੇ ਗਰੀਬ ਧਮਾਤੜ ਲੇਡੀਜ਼ ਦੀ ਹੈਲਪ ਕੀਤੀ।
ਅੱਛਾ।
ਆਹੋ,
ਉਹ ਕਰਜ਼ੇ ਕੁਰਜ਼ੇ 'ਚ ਵਿਚਾਰੀ ਡੁੱਬੀ ਸੀ, ਤਾਂ ਉਹਦੀ ਹੈਲਪ ਕੀਤੀ, ਉਹਨੂੰ ਪੈਸਾ ਧੇਲਾ ਦਿੱਤਾ, ਉਹਦਾ ਕੋਠਾ ਕੂਠਾ ਪਵਾਇਆ।
ਹੂੰ, ਬਿਲਕੁਲ।
ਅੱਛਾ।
ਤਾਂ ਵੋਟਾਂ ਵੇਲੇ ਤਿਲਕ ਗਈ, ਵੋਟਾਂ
ਅੱਛਾ।
ठीक है, समझ गया।
ਵੇਲੇ ਜਾ ਵੜੀ ਅਗਲੀ ਹੋਰ ਪਾਰਟੀ 'ਚ।
ਹਾਂ, ਉਹ ਏਦਾਂ ਹੋ ਜਾਂਦੀ ਆ।
ਤਾਂ ਸਰਪੰਚ ਸਾਹਿਬ ਉਹਨੂੰ ਕਹਿੰਦੇ ਜਾ ਕੇ ਵੀ ਭਾਈ ਤੂੰ ਵੀ ਆਹ ਕੀ ਚੱਕਰ ਆ, ਤੂੰ ਤਿਲਕਦੀ ਆ ਹੁਣ?
ਹੂੰ।
ਉਹ ਕਹਿੰਦੀ, ਸਰਪੰਚ ਸਾਹਿਬ, ਵੀ ਮੈਂ ਕੀ ਤਿਲਕਣਾ, ਮੈਂ ਮੈਂ ਕੀ ਮੇਲੇ ਕੀ ਕੀਤਾ? ਉਹ ਅਸੀਂ ਤੇਰੇ ਲਈ ਬਹੁਤ ਕੁਛ ਕੀਤਾ।
ਅੱਛਾ।
ਸਰਪੰਚ ਸਾਹਿਬ ਕਹਿੰਦੇ ਵੀ ਤੇਰੇ ਲਈ ਬਹੁਤ ਕੁਛ ਕੀਤਾ।
ਅੱਛਾ।
ਉਹ ਕਹਿੰਦੀ ਵੀ ਮੇਰੇ ਲਈ ਕੀਤਾ ਕੀ? ਸਰਪੰਚ ਸਾਹਿਬ ਨੂੰ ਚੜ੍ਹਿਆ ਗੁੱਸਾ, ਮੁੱਛਾਂ ਨੂੰ ਦਿੱਤਾ ਤਾ।
ਹੂੰ। ਅੱਛਾ।
ਸਰਪੰਚ ਸਾਹਿਬ ਨੇ ਗੱਲ ਸੁਣਾਈ, ਕਿਹੜੀ ਸੁਣਿਓ ਜਰਾ।
ਹੂੰ।
ਉਹ ਪਹਿਲਾਂ ਕੋਠਾ ਤੇਰਾ ਪਵਾਇਆ ਨੀ, ਦੂਜਾ ਬਾਥਰੂਮ ਬਣਵਾਇਆ।
ਵਾਹ ਵਾਹ,
ਕੋਠਾ ਤੇਰਾ ਪਵਾਇਆ, ਦੂਜਾ ਬਾਥਰੂਮ ਬਣਵਾਇਆ, ਤੀਜਾ ਕਰਜ਼ਾ ਮਾਫ ਕਰਾਇਆ ਪੂਰੇ ਸੱਤ ਹਜ਼ਾਰ ਕੁੜੇ। ਬਿਨਾਂ ਗੱਲੋਂ ਨਾ ਤਾਨੇ ਤੂੰ ਸਰਪੰਚ ਨੂੰ ਮਾਰ ਕੁੜੇ, ਬਿਨਾਂ ਗੱਲੋਂ ਨਾ ਤਾਨੇ ਤੂੰ ਸਰਪੰਚ ਨੂੰ ਮਾਰ ਕੁੜੇ।
ਪੰਚ ਨੂੰ ਮਾਰ ਕੁੜੇ, ਵਾਹ ਜੀ ਵਾਹ, ਕਿਆ ਬਾਤ। ਉਹ
ਆ ਚੱਕ ਯਾਰ, ਅੰਗਰੇਜ਼ੀ ਚੱਕ ਪਈ ਯਾਰ।
ਉਹ ਲੈ ਸਰਪੰਚ ਸਾਹਿਬ, ਨਜ਼ਾਰੇ ਸੰਤ
ਮਹਾਰਾਜ ਆਪ ਮਹਾਰਾਜ, ਤੁਸੀਂ ਜਿਹੜਾ ਕੰਮ ਕੀਤਾ, ਮੈਂ ਕਹਿੰਦਾ ਪਿੰਡ ਦਾ ਕੋਈ ਬੰਦਾ ਕਰ ਹੀ ਨਹੀਂ ਸਕਦਾ ਯਾਰ।
ਉਹ ਮੈਂ ਕਿਹਾ ਤੁਸੀਂ ਨਜ਼ਾਰੇ ਲਓ, ਅੰਗਰੇਜ਼ੀ ਪੀਓ ਅੱਜ।
ਹੋਣਾ ਹੀ ਨਹੀਂ। ਤਾਪ ਹੈਗੀ ਕਿਸੇ ਦੀ ਏਦਾਂ
ਆਹ ਸਰਪੰਚ ਆਦੀ ਹੈਗੀ,
ਇਹ ਵੀ ਲੈ ਜਾਓ, ਇਹ ਵੀ ਲੈ, ਦੇਸੀ ਵੀ ਲੈ ਜਾਓ, ਦੋਨੇ ਲੈ ਜਾਓ, ਕੋਈ ਨਹੀਂ।
ਲੈ ਸਰਪੰਚ ਸਾਹਿਬ, ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਗਾਹ ਹੁਣ ਤਾਂ ਤੂੰ ਗਾਹ।
ਇਹ ਤਾਂ ਮੈਂ ਪੀਂਦਾ ਨਹੀਂ।
ਚੱਲ ਕੋਈ।
ਉਹ ਭਾਈ ਸਹੀ ਗੱਲ ਹੈ ਭਾਈ ਯਾਰ।
ਦੇਖਿਆ, ਹੋ ਗਿਆ ਨਾ ਕੰਮ?
ਤੂੰ ਤਾਂ ਉਹ ਚੱਲ ਯਾਰ ਭਾਈ।
ਇੱਕ ਨਹੀਂ ਦੋ ਲੈ ਕੇ ਦਿੱਤੀਆਂ, ਲੈ ਨਜ਼ਾਰੇ ਸਰਪੰਚ ਦੇ ਨਾਂ ਤੇ।